ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਬਠਿੰਡਾ ਪੁਲਿਸ ਨੇ 4 ਲਤੇਰਿਆਂ ਨੂੰ ਹਥਿਆਰਾਂ ਸਮੇਤ ਕੀਤਾ ਕਾਬੂ ਅੱਜ ਬਟਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਉਸਨੇ ਚਾਰ ਲਟੇਰਿਆਂ ਨੂੰ ਅਵਧਾਰਾਂ ਸਮੇਤ ਕਾਬੂ ਕੀਤਾ ਦੱਸਿਆ ਜਾ ਰਿਹਾ ਹੈ ਕਿ ਇੱਕ ਮੈਡੀਕਲ ਸਟੋਰ ਚਲਾਉਣ ਵਾਲਾ ਆਪਣੇ ਚਾਰ ਸਾਥੀਆਂ ਸਮੇਤ ਇੱਕ ਲੁੱਟਾਂ ਖੋਹਾਂ ਨੂੰ ਜੋ ਅੰਜਾਮ ਦਿੰਦੇ ਸਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਦਿਖਾਉਣਾ ਤੁਹਾਨੂੰ ਲਾਈਵ ਤਸਵੀਰਾਂ ਦੇਖਦੇ ਰਹੋ ਪੰਜਾਬ ਦੇਖਦੇ ਰਹੋ ਪੰਜਾਬੀਅਤ ਦੀ ਆਵਾਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਾਸ ਜਾਣਕਾਰੀ ਪਹੁੰਚਦੇ ਹਾਂ ਤੇ ਤੁਹਾਡੇ ਤੱਕ ਪਹੁੰਚਾਉਣਾ ਤੁਹਾਨੂੰ ਲਾਈਵ ਤਸਵੀਰਾਂ ਦੇਖਦੇ ਰਹੋ ਪੰਜਾਬੀਅਤ ਦੀ ਆਵਾਜ਼ ਲੰਮੀ ਦੀ 38 2025 ਨੌਨ ਲਾਲ ਸਿੰਘ ਸੰਨਪਰੇਸ਼ਨ ਸਿੰਘ ਵਾਸੀ ਨਰੂਮਣਾ ਨੇ ਇਹ ਅਸੀਂ ਕਸ਼ਮੀਰ ਸਿੰਘ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਵਾਇਆ ਸੀ ਕਿ ਉਹ ਸਵੇਰ 3 ਵਜੇ ਆਪਣੇ ਪਿੰਡੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਜਾ ਰਿਹਾ ਸੀ ਜਦੋਂ ਉਹ ਤੇਲਾਲ ਨੀ ਚੌਕ ਤੋਂ ਬਾਦਲਪੁਰ ਨੂੰ ਚੜ੍ਹਨ ਲੱਗਾ ਤਾਂ ਪਿੱਛੋਂ ਇੱਕ ਪਜੈਰੋ ਵਾਈਟ ਰੰਗ ਦੀ ਗੱਡੀ ਆਈ ਜਿਸ ਤੋਂ ਚਾਰ ਮੁੰਨੇ ਨੌਜਵਾਨ ਸਵਾਰ ਸਨ ਜਿਹੜੇ ਮਾਰੂਫ ਥੇ ਨਾ ਲੈਸ ਸਨ ਜਦੋਂ ਚਾਰ ਨੌਜਵਾਨਾਂ ਨੇ ਉੱਤਰ ਕੇ ਲਾਲ ਸਿੰਘ ਤੋਂ ਲੁੱਟਕੋ ਕਰਨ ਦੀ ਕੋਸ਼ਿਸ਼ ਕੀਤੀ ਤਾਲ ਲਾਲ ਸਿੰਘ ਨੇ ਹਮੋਂ ਜੋ ਇੱਕ ਮੰਦਰੀ ਪਛਾਣ 카ਰਤਕ ਸਿੰਘਲਾ ਵੱਜੋਂ ਕੀਤੀ 카ਰਤਕ ਸਿੰਘਲਾ ਜੋ ਸਿੰਗਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦਾ ਮਾਲਕ ਹੈ ਕਿਉਂਕਿ ਲਾਲ ਸਿੰਘ ਪਹਿਲਾਂ ਉਹਦੀ ਦੁਕਾਨ ਤੇ ਅਕਸਰ ਹੀ ਆਪਣੇ ਪਸ਼ੂਆਂ ਵਾਸਤੇ ਦਵਾਈ ਬੂਟੀ ਵਗਾਂ ਲੈਣ ਜਾਂਦਾ ਸੀਗਾ ਇਸ ਕਰਕੇ ਦੀ ਪਛਾਣ ਹੋਈ ਤੇ ਮਾਨਮ ਮੰਡੀ ਤੇ ਜਿਹੜਾ 모हित ਤੇ ਜਿਹੜਾ ਦਿਨੇਸ਼ ਇਹ ਵੀ ਇਸ ਦੁਕਾਨ ਤੇ ਹੁੰਦੇ ਸਨ ਇਹ ਵੀ ਜਦੋਂ ਉਹਨਾਂ ਨੂੰ ਪਛਾਣ ਲਿਆ ਉਹਨਾਂ ਨੇ ਲਾਲ ਸਿੰਘ ਨੂੰ ਤੇ ਇੱਕ ਭਰਾੜ ਚਾ ਕੇ ਇੱਕ ਭਰਾੜ ਚਾਉਣ ਬਾਅਦ ਜਿਹੜਾ ਮਾਨਮ ਮੰਡੀ ਕੋਲ ਇੱਕ ਦੇਸੀ ਪਿਸਤੌਲ ਸੀ 12 ਬੁਰ ਕਟਾ ਉਹ ਚੱਲ ਗਿਆ ਉਹ ਜਿਹੜਾ ਦਿਨੇਸ਼ ਦੇ ਪੱਟਰ ਚ ਲੱਗਾ ਉਸ ਤੋਂ ਬਾਅਦ ਉਸਨੇ ਦਿਨੇਸ਼ਰ ਚੁੱਕ ਕੇ ਇਹ ਉਥੋਂ ਭੱਜਣ ਲੱਗੇ ਤਾਂ ਜਿਹੜੀ ਗੱਡੀ ਅੱਗੇ ਪੱਥਰਾਂ ਟਕਰਾਉਣ ਤੋਂ ਬਾਅਦ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉਥੋਂ ਛੱਡ ਕੇ ਬਾਬਾ ਜੀਵਨ ਸਿੰਘ ਚੌਂਕ ਵੱਲ ਚਲੇ ਗਏ ਜਿਸ ਤੋਂ ਬਾਅਦ ਇਹਨਾਂ ਖਿਲਾਫ ਮਕਦਮਾ ਨੰਬਰ 215 ਮਿਤੀ 30 8 2025 ਅੰਟਰਸੈਕਸ਼ਨ 312 300 111 315 335 ਬੀਐਨਐਸ ਅਤੇ 595 ਅਰੰਗਜਟ ਥਾਣਾ ਕਨਾਲੂ ਹੁਣ ਦੱਜ ਕੀਤਾ ਗਿਆ ਜਿਸ ਤੋਂ ਬਾਅਦ ਐਸਐਸਆਈ ਕਸ਼ਮੀਰ ਸਿੰਘ ਨੇ ਅੱਜ ਨਰੋਨ ਰੋਡ ਤੇ ਇਹਨਾਂ ਵਿੱਚੋਂ ਕਾਰਤਿਕ ਸਿੰਘ ਲਾ ਮੋਹਿਤ ਅਤੇ ਤੀਸਰਾ ਬੰਦਾ ਜਿਹੜਾ ਸੀਗਾ ਮਾਨਵ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਨ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਤਿੰਨ ਦੌਰਾਨੇ ਪੁੱਛਗਿੱਛ ਇਹਨਾਂ ਕੋਲੋਂ ਜਿਹੜਾ ਵਰਤੀ ਗੱਡੀ ਸੀ ਜਿਹੜੀ ਵਿੱਚ ਪੀਵੀ02ਸੀਪੀ6 ਜਾਂ 750 ਬਰਾਮਦ ਕੀਤੀ ਗਈ ਹੈ ਤੇ ਦੇਸੀ ਪਿਸਤੌਲ 12ਪੁਰ ਕਟਾ ਇੱਕ ਖੋਲ ਤੇ 8 ਮੋਬਾਈਲ ਫੋਨ ਬਰਾਮਦ ਕੀਤੇ ਗਏ ਜਿਨ੍ਹਾਂ ਵਿੱਚੋਂ ਤਿੰਨ ਮੋਬਾਈਲ ਫੋਨ ਖੋਏ ਗਏ ਸੀ ਉਹ ਬਰਾਮਦ ਹੋਏ ਹਨ ਅਤੇ ਪੁੱਛਗਿੱਛ ਤੋਂ ਹੀ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਵੀ ਇੱਕ ਵਾਰਦਾਤ ਜਿਹੜੀ ਗਨਪਤੀ ਪੋਲ ਉਪਰ ਕੀਤੀ ਸੀ ਜਿਸ ਵਿੱਚ ਇਹਨਾਂ ਨੇ ਕੋਦੇ ਪੈਣ ਦੇ ਕ जिम्मेਦਾਰ ਤੋਂ 3600 ਰੁਪਏ ਦੀ ਖੋਹ ਕੀਤੀ ਸੀਗੀ ਉਹ ਮੁਕਦਮਾ ਥਾਣਾ ਕਨਾਲਕੋਲੀ ਦਰਜ ਹੈ ਤੇ ਇੱਕ ਵਾਰ ਨੇ ਸਦਰ ਉਠਣਾ ਦੇਣ ਵਿੱਚ ਚੀਜ਼ ਸੀ ਜਿਹੜੀ ਚ ਇੱਕ ਐਕਟਿਵ ਲੇਡੀ ਤੋਂ ਸਵਾਰ ਤੋਂ ਇਹਨਾਂ ਨੇ ਇੱਕ ਚੇਨ ਤੇ ਦੋ ਵਾਲੀਆਂ ਖੋਈਆਂ ਸੀ ਤੇ ਇੱਕਨ ਵਾਰਦਾਤ ਜਿਹੜੀ ਨਥਾਣੇ ਥਾਣੇ ਦੇ ਰੀ ਵਿੱਚ ਲਹਰਾ ਮੁਹਬਤ ਫਾਟ ਕੋਲੋਂ 50000 ਰੁਪਏ ਦੇ ਮੋਬਾਈਲ ਦੇ ਹੋ ਕੀਤੇ ਸੀ ਇਹਨਾਂ ਦੇ ਖਿਲਾਫ ਜਿਹੜੇ ਵਾਕੋ ਥਾਣੇ 'ਚ ਮੁਕਦਮਾ ਦਰਜ ਆਇਆ ਇਹ ਤਕਰੀਬਨ 2 ਮਹੀਨਿਆਂ ਤੋਂ ਵਾਰਦਾਤਾ ਕਰਦੇ ਆ ਰਹੇ ਆ ਤੇ ਰਾਤ ਨੂੰ 11 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਵਾਰਦਾਤਾ ਕਰਦੇ ਆ ਇਹਨਾਂ ਨੂੰ ਅੱਜ ਕੱਲ ਨੂੰ ਮਾਂਜੋ ਉਤਾਲ ਦੇ ਪੇਸ਼ ਕਰਕੇ ਰਮਾਨ ਹਾਸ ਕਰਕੇ ਹੋਰ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇ ਸਰ ਇਹ ਚਾਰੋਂ ਇਕੱਠੀ ਵਾਰਦਾ ਹਾਂਜੀ ਪਿਛਲੇ ਪਿਛਲੇ तकरीबन 2 ਮਹੀਨੇ ਤੋਂ ਇਸੇ ਗੱਡੀ 'ਚ ਚਾਰੇ ਇਕੱਠੇ ਵਰਤਤ ਕਰਦੇ ਸੀ। ਜਿਹੜੀ ਇਹ ਗੱਡੀ ਹੈ ਪਜਾਰੋ ਇਹਨਾਂ ਦੀ ਹੈ ਖੁੱਤ ਦੀ। ਇਹ ਗੱਡੀ ਕਾਰਤਕ ਸਿੰਘਲੇ ਨੇ ਪਿਛੇ 3-4 ਮਹੀਨੇ ਖਰੀਦੀ ਸੀ। ਜਿਹੜਾ ਅਸਲਾ ਸੀ ਉਹ ਇਹਨਾਂ ਦਾ ਖੁੱਤ ਹੈ। ਅਸਲਾ ਇਹਨਾਂ ਦਾ ਹੈਗਾ ਦੇਸੀ ਪਿਸਤੌਲ ਆ ਬਾਰਾਂਪੁਰ ਕਟਾ ਉਹ ਪਤਾ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਕਿਹੜੀਆਂ-ਕਿਹੜੀਆਂ ਵਰਤਤਾਂ ਨੇ ਕੀਤੀਆਂ। ਸਰ ਇੱਕ ਵਿਅਕਤੀ ਜਿਹੜਾ ਜ਼ਖਮੀ ਹੋਇਆ ਉਹਦੇ ਹਾਲਾਤ ਕਿਸ ਤਰ੍ਹਾਂ ਦੇ ਆ? ਉਹ ਪਹਿਲਾਂ ਜ਼ਖਮੀ ਹੋਣ ਤੋਂ ਬਾਅਦ ਉਹਨੂੰ ਸਿਵਲ ਹਸਪਤਾਲ ਲੈ ਆਏ ਸੀ। ਸਿਵਲ ਹਸਪਤਾਲ ਤੋਂ ਉਹਨੂੰ ਕੋਸਮ ਹਸਪਤਾਲ ਜਿਹੜਾ ਲਾਜ ਸਰੇ ਗੋਲੀ ਜੀ ਲੱਗੀ ਹੈ ਕਿਸ ਤਰ੍ਹਾਂ ਲੱਗੀ ਹੈ ਇਹ ਇਹ ਜਦੋਂ ਕਾਰਤਿਕ ਸਿੰਘਲਾ ਨੇ ਡੈਟੀਫਾਈ ਕਰਨਾ ਜਿਹੜਾ ਮਦਈ ਸੀਗਾ ਵੀ ਮੈਨੂੰ ਜਾਣਦਾ ਹੈ ਘਬਰਾਹਟ ਚ ਆ ਕੇ ਘਬਰਾਹਟ ਜੋ ਆ ਜਿਹੜਾ ਮਾਨਮ ਮੈਂਡੀ ਸੀਗਾ ਉਹਦੇ ਪਿਸਤੌਲ ਸੀਗਾ ਲੋਡ ਉਹ ਦੇਸੀ ਪਿਸਤੌਲ ਸੀ ਉਹ ਚੱਲ ਗਿਆ ਉਹਦੇ ਪੱਟ ਚ ਲੱਗੀ ਗੋਲੀ ਸਰ ਜੇ ਜੇ ਵਧੀਆ ਕੰਮ ਕਰ ਰਹੇ ਦੇਖੋ ਮੈਡੀਕਲ ਦਾ ਕੰਮ ਕਰ ਰਹੇ ਜਾਂ ਫਿਰ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਕੀ ਕਾਰਨ ਹੋ ਰਿਹਾ ਹੈਗਾ ਇਹਦਾ ਕਾਰਨ ਇਹ ਹੈ ਵੀ ਇਹਨਾਂ ਦੇ ਖਰਚੇ ਜ਼ਿਆਦਾ ਹੈ ਜਿਹੜਾ ਮੈਡੀਕਲ ਜਿਹੜਾ ਚੱਲ ਰਿਹਾ ਇਹਨਾਂ ਦਾ ਹੁਣ ਉਹ ਕੰਮ ਨਹੀਂ ਚੱਲ ਰਿਹਾ ਉਹ ਬੰਦੇ ਚੱਲ ਰਿਹਾ ਉਸ ਕਰਕੇ ਆਪਦੀ ਖਰਚੇ ਦੀ ਪੂਰਤੀ ਕਰਨ ਵਾਸਤੇ ਇਹ ਲੁੱਟਖੋਹ ਦੀਆਂ ਵਾਰਦਾਤਾ ਕਰਦੇ ਆ। ਕੋਈ ਨਸ਼ੇ ਪੱਤੇ ਦੇ ਵੀ ਆਦੀ ਆ ਇਹ। ਉਹਦਾ ਅਸੀਂ ਡਰਗ ਟੈਸਟ ਕਰਾਵਾਂਗੇ ਡਾਪ ਦੇ ਵਿੱਚ ਕਲੀਅਰ ਹੋ ਜਾਊਗਾ ਵੀ ਇਹ ਨਸ਼ੇ ਕਰਦੇ ਆ ਕਿ ਨਹੀਂ ਕਰਦੇ। ਸਰ ਜਿਵੇਂ ਤੁਸੀਂ ਕਹਿ ਰਹੇ ਹੋ ਇੰਨੀ ਵਾਰ ਤਾਂ ਤੁਮੇ ਅੰਜਾਮ ਦੇ ਚੁੱਕੇ ਆ ਪਰ ਹਜੇ ਤੱਕ ਬਟਿੰਡਾ ਪੁਲਿਸ ਨੂੰ ਇਹਨਾਂ ਦਾ ਪਤਾ ਨਹੀਂ ਚੱਲਿਆ। ਨਹੀਂ ਨਹੀਂ ਪਤਾ ਤਾਂ ਚਲ ਜੋ ਪਤਾ ਲੱਗ ਗਿਆ ਫੇਰੀ ਫੜੇ ਗਿਆ ਕਿਉਂਕਿ ਪਿੱਛੇ ਸਾਡੀ ਪਾਰਟੀਆਂ ਲੱਗੀਆਂ ਹੋਈਆਂ ਇਸੇ ਨਾਲ ਸਾਨੂੰ ਧਿਆਨ ਸੀ ਕੋਈ ਵਾਈਟ ਕਾਲ ਦੀ ਗੱਡੀ ਵਾਰਦਾਤ ਕਰਦੀ ਹੈ। ਸਰ ਲੁੱਟਖੋਹ ਤੋਂ ਬਾਅਦ ਵੀ ਆਪੋ ਚਿੰਦਗੀ ਲੜਾਈ ਵੀ ਹੋਈ ਹੈ ਉਸ ਕਰਕੇ ਫੜੇ। ਨਹੀਂ ਲ ਉਦਰ ਦੀ ਤੌਰ ਤੇ ਉਹ 12:20 ਵੀ ਨਹੀਂ ਹੋਈ ਉਹ ਘਬਰਾਹਟ ਦੇ ਵਿੱਚੋਂ ਉਹ ਪਿਸਤਲ ਚੱਲ ਗਿਆ ਕੀ ਲੱਗਦਾ ਸਰ ਹੋਰ ਵੀ ਕਿਸੇ ਵਿਅਕਤੀਆਂ ਦੀ ਇਨਵੋਲਵਮੈਂਟ ਹੋ ਸਕਦੀ ਹੈ ਚੈੱਕ ਕਰਦੇ ਆ ਤਫਤੀਸ਼ ਦੇਖਾਂਗੇ ਜੇ ਕੋਈ ਹੋਰ ਬੰਦੇ ਮਾਮਲੇ ਨਾਲ ਨਾਲ ਗ੍ਰਿਫਤਾਰ ਕਰਾਂਗੇ ਸਰ ਇਸ ਤੋਂ علاوہ ਤੁਸੀਂ ਕਹਿ ਰਹੇ ਕੰਟੇਨਰ ਦੇ ਬਾਕਪਰ ਕੰਨੇ ਮਾਮਲੇ ਦਾ ਤੁਸੀਂ ਇਸ ਤੋਂ علاوہ ਬਰਨਾਲਾ ਕੋਈ ਜੀਤਪੁਰ ਤੋਂ ਬਾਕਪਰ ਦਾ ਜਿਹੜਾ ਉਹ ਅਸੀਂ ਉਹਨਾਂ ਨੂੰ ਮੈਸੇਜ ਕਰਾਵਾਂਗੇ ਕਿਉਂਕਿ ਵੀ ਅਸੀਂ ਬੰਦੇ ਅਰੈਸਟ ਕੀਤੇ ਸਮਗਤ ਵਿੱਚ ਜੇ ਉਹਨਾਂ ਦੇ ਉੱਥੇ ਮਾਮਲੇ ਦਰਜ ਹੋ ਤਾਂ ਉਹਨੂੰ ਪ੍ਰੋਕਿਊਰਮੈਂਟ ਤੇ ਲੈ ਜਾਣਗੇ ਜੀ ਤੇ ਸਰ ਇਹ ਆਪਣਾ ਜਿਵੇਂ ਕਰਕੇ ਨਸ਼ਾ ਕਰਨ ਦੀ ਗੱਲ ਦੀ ਸੀ ਨੀ ਉਹ ਅਸੀਂ ਚੈੱਕ ਕਰਾਂਗੇ ਡਾਕਟਰ ਆਵਾਂਗੇ ਡਾਕਟਰ ਚ ਕਲੀਅਰ ਹੋਊਗਾ ਜੇ ਨਸ਼ਾ ਕਰਦੇ ਤਾਂ ਉਹਦੇ ਚ ਐਡ ਕਰੂਗਾ ਜੇ